ਪਠਾਨਕੋਟ ਵਿਖੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਫਲੈਗ ਮਾਰਚ ਕੱਢਿਆ ਗਿਆ, ਜਿਸ ਦੇ ਵਿੱਚ ਡਿਵੀਜ਼ਨ ਨੰਬਰ 1 ਦੇ ਐਸਐਚਓ ਦਵਿੰਦਰ ਕਾਸ਼ਨੀ, ਡਿਵੀਜ਼ਨ ਨੰਬਰ 2 ਦੇ ਐਸਐਚਓ ਮਨਦੀਪ ਸਲਗੋਤਰਾ ਤੇ ਟ੍ਰੈਫਿਕ ਪੁਲਿਸ ਇੰਚਾਰਜ ਬ੍ਰਹਮਦੱਤ ਸ਼ਰਮਾ ਦੇ ਨਾਲ ਬੱਸ ਸਟੈਂਡ ਚੌਂਕੀ ਇੰਚਾਰਜ ਹਰਪਾਲ ਸਿੰਘ ਤੇ PCR ਕਰਮਚਾਰੀਆਂ ਦੇ ਨਾਲ ਤਮਾਮ ਪੁਲਿਸ ਕਰਮਚਾਰੀਆਂ ਦੇ ਵੱਲੋਂ ਜਿਹੜਾ ਇਹ ਫਲੈਗ ਮਾਰਚ ਕੱਢਿਆ ਗਿਆ। ਤੇ ਦੱਸ ਦਈਏ, ਬੱਸ ਸਟੈਂਡ ਤੋਂ ਸ਼ੁਰੂ ਹੋ ਕੇ ਤਮਾਮ ਪਠਾਨਕੋਟ ਦੇ ਵੱਖ-ਵੱਖ ਹਿੱਸਿਆਂ ਤੇ ਸੜਕਾਂ ਦੇ ਉੱਤੇ ਕਾਫਲਾ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ ਪੰਜਾਬ ਪੁਲਿਸ ਤੇ PCR ਕਰਮਚਾਰੀਆਂ ਦਾ। ਤੇ ਇਸ ਮੌਕੇ ਤੇ ਦੱਸ ਦਈਏ, ਜਿਵੇਂ ਕਿ ਤਿਉਹਾਰ ਨਜ਼ਦੀਕ ਨੇ, ਤਿਉਹਾਰਾਂ ਦੇ ਦਿਨ ਆਉਣ ਵਾਲੇ ਨੇ, ਤਾਂ ਇਸੇ ਦੇ ਮੱਦੇਨਜ਼ਰ ਪੁਲਿਸ ਦੇ ਵੱਲੋਂ ਆਮ ਜਨਤਾ ਦੇ ਨਾਲ ਤਾਲਮੇਲ ਬਿਠਾਉਣ ਦੇ ਲਈ, ਉਹਨਾਂ ਨੂੰ ਜਿਹੜਾ ਹੈ ਸੂਚਿਤ ਕਰਨ ਦੇ ਲਈ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ। ਤੇ ਇਸ ਮੌਕੇ ਤੇ ਖਾਸ ਗੱਲਬਾਤ ਕਰਦਿਆਂ ਮਨਦੀਪ ਸਲਗੋਤਰਾ, ਜੋ ਕਿ ਐਸਐਚਓ ਨੇ ਡਿਵੀਜ਼ਨ ਨੰਬਰ 2 ਦੇ, ਉਹਨਾਂ ਨੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਹੈ ਉਹ ਚੇਤਾਵਨੀ ਦਿੱਤੀ ਹੈ। ਸ਼ਰਾਰਤੀ ਅਨਸਰਾਂ ਨੂੰ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ, ਕਿਸੇ ਵੀ ਸੂਰਤ ਦੇ ਵਿੱਚ ਜਿਹੜਾ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਤੇ ਆਮ ਜਨਤਾ ਨੂੰ ਉਹਨਾਂ ਨੇ ਅਪੀਲ ਕੀਤੀ ਹੈ ਕਿ ਜੇਕਰ ਕੋਈ ਵਸਤੂ ਉਹਨਾਂ ਨੂੰ ਅਣਪਛਾਤੀ ਵਸਤੂ ਮਿਲਦੀ ਹੈ ਤਾਂ ਜਲਦ ਤੋਂ ਜਲਦ ਪੁਲਿਸ ਨੂੰ ਸੂਚਿਤ ਕੀਤਾ ਜਾ ਸਕੇ। ਤੇ ਆਓ ਦੇਖ ਲੈਂਦੇ ਤਸਵੀਰਾਂ ਤੇ ਦੇਖ ਲੈਂਦੇ ਹਾਂ ਗੱਲਬਾਤ, ਕੀ ਗੱਲਬਾਤ ਇਸ ਦੌਰਾਨ ਹੋਈ ਹੈ ਤੇ ਆਮ ਜਨਤਾ ਨੂੰ ਕੀ ਅਪੀਲ ਕੀਤੀ ਗਈ ਹੈ ਪੁਲਿਸ ਵੱਲੋਂ।
ਜੀ, ਜਿਹੜਾ ਫਲੈਗ ਮਾਰਚ ਹੁੰਦਾ ਹੈ, ਇਹ ਪਬਲਿਕ ਵਿੱਚ ਇੱਕ ਕੌਨਫੀਡੈਂਸ ਬਿਲਟ ਅਪ ਕਰਨ ਲਈ ਕੱਢਿਆ ਜਾਂਦਾ ਤੇ ਉਹਦੇ ਹੀ ਮੱਦੇਨਜ਼ਰ ਇਹ ਜਿਹੜਾ ਹੈਗਾ ਅੱਜ ਦਾ ਫਲੈਗ ਮਾਰਚ ਵੀ ਕੱਢਿਆ ਜਾ ਰਿਹਾ, ਜਿਹਦੇ ਤਹਿਤ ਅਸੀਂ ਸ਼ਹਿਰ ਵਿੱਚ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਇੱਕ ਵਾਰਨਿੰਗ ਦੇਣਾ ਚਾਹੁੰਦੇ ਹਾਂ ਕਿ ਜੇਕਰ ਉਹ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਂਦੇ ਨੇ ਤਾਂ ਉਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
PCR ਕਰਮੀਆਂ ਨੂੰ ਕੋਈ ਹਦਾਇਤ ਖਾਸ ਕੀਤੀ ਗਈ ਹੈ ਤੁਹਾਡੇ ਵੱਲੋਂ?
PCR ਦੇ ਮੁਲਾਜ਼ਮਾਂ ਨੂੰ ਟਾਈਮ ਟੂ ਟਾਈਮ ਬਰੀਫ ਕੀਤਾ ਜਾਂਦਾ ਤੇ ਜਦੋਂ ਵੀ ਕੋਈ ਨਵੀਂ ਸਾਨੂੰ ਇਨਪੁਟਸ ਮਿਲਦੀ ਹੈ ਤੇ ਆਪਾਂ ਉਹਦੇ ਰਿਗਾਰਡਿੰਗ PCR ਤੇ ਹੋਰ ਮੁਲਾਜ਼ਮਾਂ ਨੂੰ ਵੀ ਬਰੀਫ ਕਰਦੇ ਹਾਂ। ਤੇ ਅੱਜ ਇਹਨਾਂ ਨੂੰ ਬਰੀਫ ਕੀਤਾ ਗਿਆ ਕਿ ਸ਼ਹਿਰ ਵਿੱਚ ਜਿਵੇਂ ਕਿ ਹੁਣ ਆਪਣਾ ਫੈਸਟੀਵਲ ਸੀਜ਼ਨ ਔਨਗੋਇੰਗ ਹੈਗਾ ਤੇ ਜਿਹੜੇ ਸੈਂਸਿਟਿਵ ਪੁਆਇੰਟ ਨੇ ਉੱਥੇ ਨਾਕਾਬੰਦੀ ਕੀਤੀ ਜਾਵੇ ਤਾਂ ਕਿ ਜਿਹੜਾ ਕੋਈ ਵੀ ਤਰ੍ਹਾਂ ਦਾ ਸਟਰੀਟ ਕ੍ਰਾਈਮ ਹੈਗਾ ਉਹਨੂੰ ਰੋਕਿਆ ਜਾ ਸਕੇ।
ਲੋਕਾਂ ਨੂੰ ਕੀ ਸੁਨੇਹਾ ਸਰ, ਫੈਸਟੀਵਲ ਦੇ ਉੱਤੇ ਜਿੱਦਾਂ ਨਵਾਂ ਸਾਲ ਆ ਰਿਹਾ ਜਾਂ ਕ੍ਰਿਸਮਸ ਦਾ ਤਿਉਹਾਰ ਹੈ, ਹੁੱਲੜਬਾਜ਼ੀ, ਲੋਕਾਂ ਨੂੰ ਕੀ ਚੇਤਾਵਨੀ?
ਆਪ ਜੀ ਦੇ ਰਾਹੀਂ ਮੈਂ ਇਹੋ ਜਿਹੇ ਮਾੜੇ ਅਨਸਰ ਉਹਨਾਂ ਨੂੰ ਇੱਕ ਸਖਤ ਵਾਰਨਿੰਗ ਦੇਣਾ ਚਾਹਾਂਗਾ ਕਿ ਜੋ ਵੀ ਕੋਈ ਮਾੜਾ ਬੰਦਾ ਕਾਨੂੰਨ ਦੀ ਉਲੰਘਣਾ ਕਰਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਵਿਖੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਫਲੈਗ ਮਾਰਚ ਕੱਢਿਆ ਗਿਆ, ਜਿਸ ਦੇ ਵਿੱਚ ਡਿਵੀਜ਼ਨ ਨੰਬਰ 1 ਦੇ ਐਸਐਚਓ ਦਵਿੰਦਰ ਕਾਸ਼ਨੀ, ਡਿਵੀਜ਼ਨ ਨੰਬਰ 2 ਦੇ ਐਸਐਚਓ ਮਨਦੀਪ ਸਲਗੋਤਰਾ ਤੇ ਟ੍ਰੈਫਿਕ ਪੁਲਿਸ ਇੰਚਾਰਜ ਬ੍ਰਹਮਦੱਤ ਸ਼ਰਮਾ ਦੇ ਨਾਲ ਬੱਸ ਸਟੈਂਡ ਚੌਂਕੀ ਇੰਚਾਰਜ ਹਰਪਾਲ ਸਿੰਘ ਤੇ PCR ਕਰਮਚਾਰੀਆਂ ਦੇ ਨਾਲ ਤਮਾਮ ਪੁਲਿਸ ਕਰਮਚਾਰੀਆਂ ਦੇ ਵੱਲੋਂ ਜਿਹੜਾ ਇਹ ਫਲੈਗ ਮਾਰਚ ਕੱਢਿਆ ਗਿਆ। ਤੇ ਦੱਸ ਦਈਏ, ਬੱਸ ਸਟੈਂਡ ਤੋਂ ਸ਼ੁਰੂ ਹੋ ਕੇ ਤਮਾਮ ਪਠਾਨਕੋਟ ਦੇ ਵੱਖ-ਵੱਖ ਹਿੱਸਿਆਂ ਤੇ ਸੜਕਾਂ ਦੇ ਉੱਤੇ ਕਾਫਲਾ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ ਪੰਜਾਬ ਪੁਲਿਸ ਤੇ PCR ਕਰਮਚਾਰੀਆਂ ਦਾ। ਤੇ ਇਸ ਮੌਕੇ ਤੇ ਦੱਸ ਦਈਏ, ਜਿਵੇਂ ਕਿ ਤਿਉਹਾਰ ਨਜ਼ਦੀਕ ਨੇ, ਤਿਉਹਾਰਾਂ ਦੇ ਦਿਨ ਆਉਣ ਵਾਲੇ ਨੇ, ਤਾਂ ਇਸੇ ਦੇ ਮੱਦੇਨਜ਼ਰ ਪੁਲਿਸ ਦੇ ਵੱਲੋਂ ਆਮ ਜਨਤਾ ਦੇ ਨਾਲ ਤਾਲਮੇਲ ਬਿਠਾਉਣ ਦੇ ਲਈ, ਉਹਨਾਂ ਨੂੰ ਜਿਹੜਾ ਹੈ ਸੂਚਿਤ ਕਰਨ ਦੇ ਲਈ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ। ਤੇ ਇਸ ਮੌਕੇ ਤੇ ਖਾਸ ਗੱਲਬਾਤ ਕਰਦਿਆਂ ਮਨਦੀਪ ਸਲਗੋਤਰਾ, ਜੋ ਕਿ ਐਸਐਚਓ ਨੇ ਡਿਵੀਜ਼ਨ ਨੰਬਰ 2 ਦੇ, ਉਹਨਾਂ ਨੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਹੈ ਉਹ ਚੇਤਾਵਨੀ ਦਿੱਤੀ ਹੈ। ਸ਼ਰਾਰਤੀ ਅਨਸਰਾਂ ਨੂੰ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ, ਕਿਸੇ ਵੀ ਸੂਰਤ ਦੇ ਵਿੱਚ ਜਿਹੜਾ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਤੇ ਆਮ ਜਨਤਾ ਨੂੰ ਉਹਨਾਂ ਨੇ ਅਪੀਲ ਕੀਤੀ ਹੈ ਕਿ ਜੇਕਰ ਕੋਈ ਵਸਤੂ ਉਹਨਾਂ ਨੂੰ ਅਣਪਛਾਤੀ ਵਸਤੂ ਮਿਲਦੀ ਹੈ ਤਾਂ ਜਲਦ ਤੋਂ ਜਲਦ ਪੁਲਿਸ ਨੂੰ ਸੂਚਿਤ ਕੀਤਾ ਜਾ ਸਕੇ। ਤੇ ਆਓ ਦੇਖ ਲੈਂਦੇ ਤਸਵੀਰਾਂ ਤੇ ਦੇਖ ਲੈਂਦੇ ਹਾਂ ਗੱਲਬਾਤ, ਕੀ ਗੱਲਬਾਤ ਇਸ ਦੌਰਾਨ ਹੋਈ ਹੈ ਤੇ ਆਮ ਜਨਤਾ ਨੂੰ ਕੀ ਅਪੀਲ ਕੀਤੀ ਗਈ ਹੈ ਪੁਲਿਸ ਵੱਲੋਂ।
ਜੀ, ਜਿਹੜਾ ਫਲੈਗ ਮਾਰਚ ਹੁੰਦਾ ਹੈ, ਇਹ ਪਬਲਿਕ ਵਿੱਚ ਇੱਕ ਕੌਨਫੀਡੈਂਸ ਬਿਲਟ ਅਪ ਕਰਨ ਲਈ ਕੱਢਿਆ ਜਾਂਦਾ ਤੇ ਉਹਦੇ ਹੀ ਮੱਦੇਨਜ਼ਰ ਇਹ ਜਿਹੜਾ ਹੈਗਾ ਅੱਜ ਦਾ ਫਲੈਗ ਮਾਰਚ ਵੀ ਕੱਢਿਆ ਜਾ ਰਿਹਾ, ਜਿਹਦੇ ਤਹਿਤ ਅਸੀਂ ਸ਼ਹਿਰ ਵਿੱਚ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਇੱਕ ਵਾਰਨਿੰਗ ਦੇਣਾ ਚਾਹੁੰਦੇ ਹਾਂ ਕਿ ਜੇਕਰ ਉਹ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਂਦੇ ਨੇ ਤਾਂ ਉਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
PCR ਕਰਮੀਆਂ ਨੂੰ ਕੋਈ ਹਦਾਇਤ ਖਾਸ ਕੀਤੀ ਗਈ ਹੈ ਤੁਹਾਡੇ ਵੱਲੋਂ?
PCR ਦੇ ਮੁਲਾਜ਼ਮਾਂ ਨੂੰ ਟਾਈਮ ਟੂ ਟਾਈਮ ਬਰੀਫ ਕੀਤਾ ਜਾਂਦਾ ਤੇ ਜਦੋਂ ਵੀ ਕੋਈ ਨਵੀਂ ਸਾਨੂੰ ਇਨਪੁਟਸ ਮਿਲਦੀ ਹੈ ਤੇ ਆਪਾਂ ਉਹਦੇ ਰਿਗਾਰਡਿੰਗ PCR ਤੇ ਹੋਰ ਮੁਲਾਜ਼ਮਾਂ ਨੂੰ ਵੀ ਬਰੀਫ ਕਰਦੇ ਹਾਂ। ਤੇ ਅੱਜ ਇਹਨਾਂ ਨੂੰ ਬਰੀਫ ਕੀਤਾ ਗਿਆ ਕਿ ਸ਼ਹਿਰ ਵਿੱਚ ਜਿਵੇਂ ਕਿ ਹੁਣ ਆਪਣਾ ਫੈਸਟੀਵਲ ਸੀਜ਼ਨ ਔਨਗੋਇੰਗ ਹੈਗਾ ਤੇ ਜਿਹੜੇ ਸੈਂਸਿਟਿਵ ਪੁਆਇੰਟ ਨੇ ਉੱਥੇ ਨਾਕਾਬੰਦੀ ਕੀਤੀ ਜਾਵੇ ਤਾਂ ਕਿ ਜਿਹੜਾ ਕੋਈ ਵੀ ਤਰ੍ਹਾਂ ਦਾ ਸਟਰੀਟ ਕ੍ਰਾਈਮ ਹੈਗਾ ਉਹਨੂੰ ਰੋਕਿਆ ਜਾ ਸਕੇ।
ਲੋਕਾਂ ਨੂੰ ਕੀ ਸੁਨੇਹਾ ਸਰ, ਫੈਸਟੀਵਲ ਦੇ ਉੱਤੇ ਜਿੱਦਾਂ ਨਵਾਂ ਸਾਲ ਆ ਰਿਹਾ ਜਾਂ ਕ੍ਰਿਸਮਸ ਦਾ ਤਿਉਹਾਰ ਹੈ, ਹੁੱਲੜਬਾਜ਼ੀ, ਲੋਕਾਂ ਨੂੰ ਕੀ ਚੇਤਾਵਨੀ?
ਆਪ ਜੀ ਦੇ ਰਾਹੀਂ ਮੈਂ ਇਹੋ ਜਿਹੇ ਮਾੜੇ ਅਨਸਰ ਉਹਨਾਂ ਨੂੰ ਇੱਕ ਸਖਤ ਵਾਰਨਿੰਗ ਦੇਣਾ ਚਾਹਾਂਗਾ ਕਿ ਜੋ ਵੀ ਕੋਈ ਮਾੜਾ ਬੰਦਾ ਕਾਨੂੰਨ ਦੀ ਉਲੰਘਣਾ ਕਰਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।